ਸਾਈਕਲ ਕਿੱਥੇ ਖੜਾਵਾਂਗੇ? ਅੱਜ ਕਿੱਧਰ ਜਾਣਾ ਆਪਾਂ ਅੱਗੇ ਨੂੰ?
ਭਾਈ ਪਤਾ ਨਹੀਂ, ਪੰਜਾਹ ਸੱਠ ਕਿਲੋਮੀਟਰ ਸਾਈਕਲ ਚਲਾਓ।
ਅਠਾਈ ਅਕਤੂਬਰ ਜੀ, ਦਿਨ ਹੈਗਾ ਅੱਜ ਮੰਗਲਵਾਰ, ਦੋ ਹਜ਼ਾਰ ਪੱਚੀ। ਤੇ ਜਿਹੜਾ ਸ਼ਹਿਰ ਹੈਗਾ ਜੀ, ਸ਼ਹਿਰ ਦਾ ਨਾਮ ਹੈਗਾ ਗਾ ਪੁਡੂਚੇਰੀ। ਅੰਗਰੇਜ਼ੀ ਦੇ ਵਿੱਚ ਆਹ ਭਾਈ ਲਿਖਿਆ ਵੀ ਹੋਇਆਗਾ। ਇਹ ਐਸ ਸਮੇਂ ਦਾ ਨਾਮ ਆ ਜੀ ਇਹ ਸ਼ਹਿਰ ਦਾ, ਤੇ ਇਹਦਾ ਪੁਰਾਣਾ ਨਾਮ ਪਾਂਡੀਚੇਰੀ ਸੀਗਾ। ਤੇ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੇ ਆਪਾਂ ਜੀ ਇੱਥੋਂ ਦੇ ਇਤਿਹਾਸ ਦੀ ਥੋੜ੍ਹੀ ਬਹੁਤ ਗੱਲ ਕਰੀਏ ਤਾਂ ਇੱਥੇ ਬਹੁਤ ਸਾਲ ਜਿਹੜਾ ਫਰਾਂਸ ਦੇ ਲੋਕਾਂ ਨੇ ਰਾਜ ਕੀਤਾ ਗਾ ਇਸ ਸ਼ਹਿਰ ਦੇ ਉੱਤੇ, ਤੇ ਲਗਭਗ ਉੱਨੀ ਸੌ ਚੁਰੰਜਾ ਦੇ ਵਿੱਚ ਆ ਕੇ ਇਹ ਸ਼ਹਿਰ ਭਾਰਤ ਦੇ ਵਿੱਚ ਮਿਲਿਆ ਗਾ, ਉੱਨੀ ਸੌ ਚੁਰੰਜਾ ਦੇ ਵਿੱਚ ਆ ਕੇ। ਤੇ ਹਜੇ ਵੀ ਜਿਹੜੇ ਬਹੁਤ ਸਾਰੇ ਲੋਕ ਫਰਾਂਸ ਇੱਥੇ ਬੋਲਦੇ ਹੈਗੇ, ਫਰਾਂਸ ਭਾਸ਼ਾ ਇੱਥੇ ਬੋਲੀ ਜਾਂਦੀ ਹੈਗੀ, ਤੇ ਅੰਗਰੇਜ਼ੀ ਬੋਲੀ ਜਾਂਦੀ ਹੈ ਜੀ, ਤਾਮਿਲ ਬੋਲੀ ਜਾਂਦੀ ਹੈਗੀ, ਤੇ ਹਿੰਦੀ ਬੋ- ਭਾਸ਼ਾ ਵੀ ਇੱਥੇ ਜਿਹੜੀ ਬੋਲੀ ਜਾਂਦੀ ਹੈ, ਤੇਲਗੂ ਵੀ ਬੋਲੀ ਜਾਂਦੀ ਹੈ ਜੀ। ਤੇ ਇਹ ਜਿਹੜਾ ਸ਼ਹਿਰ ਹੈ ਜੀ, ਇਹ ਕਿਸੇ ਸਟੇਟ ਦੇ ਵਿੱਚ ਨਹੀਂ ਆਉਂਦਾ ਗਾ। ਤਾਮਿਲਨਾਡੂ ਜਿਹੜੀ ਸਟੇਟ ਆ ਉਹਦੇ ਬਿਲਕੁਲ ਨਾਲ ਪੈ ਜਾਂਦਾ ਇਹ, ਤੇ ਇਹ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਹੈਗਾ। ਇਹ ਇੱਕ ਸ਼ਹਿਰ ਰਾਜਧਾਨੀ ਹੈਗੀ, ਕਾਫੀ ਏਰੀਏ ਦੇ ਵਿੱਚ ਫੈਲਿਆ ਹੋਇਆ ਹੈਗਾ, ਤੇ ਇਹ ਸ਼ਹਿਰ ਬਹੁਤ ਸ਼ਾਂਤ ਹੈ ਜੀ। ਇੱਥੋਂ ਦੇ ਲੋਕ ਬਹੁਤ ਸ਼ਾਂਤ ਹੈਗੇ, ਸ਼ਾਂਤ ਸੁਭਾਅ ਵਾਲੇ ਹੈਗੇ। ਅੱਜ ਵੀ ਤੁਸੀਂ ਬਹੁਤ ਸਾਰੇ ਭਾਈ ਘਰਾਂ ਦੇ ਉੱਤੇ ਨਾ, ਬਿਲਡਿੰਗਾਂ ਦੇ ਉੱਤੇ ਜਾਂ ਸਰਕਾਰੀ ਅਦਾਰਿਆਂ ਦੇ ਉੱਤੇ ਆਹ ਅੰਗਰੇਜ਼ੀ ਦੇ ਸ਼ਬਦ ਲਿਖੇ ਹੋਏ ਦੇਖੋਗੇ, ਤੇ ਇਹ ਨਾ ਫਰਾਂਸ ਭਾਸ਼ਾ ਦੇ ਜਿਹੜੇ ਸ਼ਬਦ ਹੈਗੇ, ਫਾਰਸੀ ਭਾਸ਼ਾ ਦੇ ਸ਼ਬਦ ਹੈਗੇ। ਤੇ ਜੇ ਮੈਂ ਤੁਹਾਨੂੰ ਪਹਿਲੇ ਦੱਸਿਆ ਵੀ ਬਹੁਤ ਸਾਰੇ ਲੋਕ ਇੱਥੇ ਅੱਜ ਵੀ ਜਿਹੜੀ ਫਰਾਂਸ ਭਾਸ਼ਾ ਬੋਲਦੇ ਹੈਗੇ ਭਾਈ। ਤੇ ਜਿੱਦਾਂ ਭਾਈ ਆਪਣੇ ਸਤਿ ਸ੍ਰੀ ਅਕਾਲ ਕਿਹਾ ਜਾਂਦਾ, ਹੈਲੋ ਕਿਹਾ ਜਾਂਦਾ ਗਾ, ਤੇ ਇੱਥੇ ਫਰਾਂਸ ਦੇ ਵਿੱਚ ਬੋਂਜੂਰ ਇੱਦਾਂ ਬੋਲਿਆ ਜਾਂਦਾ ਗਾ, ਬੋਂਜੂਰ। ਤੇ ਕਿਣਮਣ ਕਾਣੀ ਜੀ ਅੱਜ ਵੀ ਹੋਈ ਜਾਂਦੀ ਹੈ ਜੀ। ਮੌਸਮ ਭਾਈ ਖਰਾਬ ਹੀ ਹੈਗਾ, ਠੰਡਾ ਮੌਸਮ ਹੈਗਾ। ਤੇ ਸਫ਼ਰ ਕਰਨ ਲੱਗਿਆ ਸ਼ੁਰੂ ਜੀ, ਬਣੇ ਰਹੋ ਸਫ਼ਰ ਦੇ ਨਾਲ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ।
ਕਰ ਗਏ ਜੀ ਅੱਜ ਦਾ ਦਿਨ ਦਾ ਸਫ਼ਰ ਸ਼ੁਰੂ। ਥੋੜ੍ਹਾ ਬਹੁਤ ਇਹ ਸ਼ਹਿਰ ਦੇਖ ਕੇ ਤੇ ਫਿਰ ਜਿਹੜਾ ਆਪਾਂ ਅੱਗੇ ਵੱਲ ਨੂੰ ਨਿਕਲ ਜਾਂਗੇ ਭਾਈ। Kanniyakumari ਇੱਥੋਂ ਰਹਿ ਗਿਆ ਲਗਭਗ ਪੰਜ ਸੌ ਸੱਤਰ ਕੁ ਕਿਲੋਮੀਟਰ ਹੈ ਜੀ। ਜੇ ਆਪਾਂ ਹੋਰ ਕਿਸੇ ਮੈਪ ਤੇ ਚੈੱਕ ਕਰਦੇ ਹਾਂ ਨਾ ਗੂਗਲ ਤੇ, ਤਾਂ ਕੋਈ ਪੰਜ ਸੌ ਅੱਸੀ ਦੱਸ ਦਿੰਦਾ, ਕੋਈ ਪੰਜ ਸੌ ਸੱਠ ਦੱਸਦਾ, ਕੋਈ ਪੰਜ ਸੌ ਸੱਠ ਦੱਸ ਦਿੰਦਾ ਗਾ, ਇੱਦਾਂ ਗਾ ਜੀ ਬਸ। ਇਹ ਜਿਹੜੀਆਂ ਸਾਫ਼ ਸੁਥਰੀਆਂ ਸੜਕਾਂ ਤੁਸੀਂ ਦੇਖੀ ਜਾਂਦੇ ਹੋ ਜੀ, ਤੇ ਇਹ ਸ਼ਹਿਰ ਦੇ ਆਪਾਂ ਇੱਕ ਪਾਸੇ ਨੂੰ ਜਾ ਸਕਦੇ ਹਾਂ ਭਾਈ, ਸਾਹਮਣੇ ਤੋਂ ਆ ਨਹੀਂ ਸਕਦੇ, ਬਸ ਜਿੱਧਰ ਨੂੰ ਜਾਈ ਜਾਂਦੇ ਆ ਇੱਧਰ ਨੂੰ ਹੀ ਜਾ ਸਕਦੇ ਹਾਂ। ਤੇ ਨਾਲ ਇੱਧਰ ਸੱਜੇ ਹੱਥ ਗੰਦੇ ਪਾਣੀ ਵਾਲਾ ਨਾਲਾ ਭਾਈ, ਸਾਰਾ ਸ਼ਹਿਰ ਦਾ ਜਿਹੜਾ ਗੰਦਾ ਪਾਣੀ ਹੁੰਦਾ ਗਾ ਇਹਦੇ ਰਾਹੀਂ ਜਾਂਦਾ ਗਾ। ਤੇ ਪਰਲੇ ਪਾਸੇ ਥਾਂ ਥਾਂ ਤੇ ਭਾਈ ਇਹ ਜਿਹੜੇ ਪੁਲ ਬਣਾਏ ਹੋਏ ਹੈਗੇ ਇਸ ਰੋਡ ਦੇ ਪਰਲੇ ਪਾਸੇ ਜਾਣ ਵਾਸਤੇ। ਇੱਧਰ ਅੰਗਰੇਜ਼ ਹੋਣੀ ਕੱਟ ਮਾਰਦੇ ਜਾਂਦੇ ਹੈਗੇ। ਅੰਗਰੇਜ਼ ਵੀ, ਇਹ ਅੰਗਰੇਜ਼ਾਂ ਦਾ ਸ਼ਹਿਰ ਵੀ ਹੈ ਜੀ, ਬਹੁਤ ਸਾਰੇ ਅੰਗਰੇਜ਼ ਇੱਥੇ ਘੁੰਮਣ ਆਉਂਦੇ ਹੈਗੇ। Hello sir, how are you? Enjoy enjoy ਜੀ, ਇੰਜੋਏ। ਸ਼ਹਿਰ ਦੇ ਵਿੱਚ ਜੀ ਜਗ੍ਹਾ ਜਗ੍ਹਾ ਤੇ ਬਹੁਤ ਹੀ ਸੋਹਣੇ ਮੰਦਿਰ ਬਣੇ ਹੋਏ ਹੈਗੇ, ਤੇ ਇਦਾਂ ਲੱਗਦਾ ਜਿੱਦਾਂ ਸਾਰੀ ਦੁਨੀਆ ਦੇ ਰੰਗ ਇੱਥੇ ਹੀ ਭਰੇ ਹੁੰਦੇ ਹੈਗੇ। ਤੇ ਚਲੋ ਚੰਗੀ ਗੱਲ ਆ ਜੀ। ਇੱਕ ਹੋਰ ਮੰਦਿਰ ਜੀ ਬਹੁਤ ਹੀ ਸੋਹਣਾ, ਇੱਕ ਕਿਲੋਮੀਟਰ ਦੇ ਏਰੀਏ 'ਚ ਲਗਭਗ ਆਹ ਤੀਜਾ ਮੰਦਿਰ ਹੈ ਜੀ। ਪੁਲਿਸ ਵਾਲੇ ਦੇਖੋ ਜੀ, ਟ੍ਰੈਫਿਕ ਪੁਲਿਸ ਵਾਲੇ ਭਰਾ ਕਿੱਦਾਂ ਦੀਆਂ ਵਰਦੀਆਂ, ਚਿੱਟੀਆਂ ਵਰਦੀਆਂ ਇਹਨਾਂ ਦੀਆਂ, ਤੇ ਟੋਪੀਆਂ ਦੇਖੋ ਲਾਲ ਰੰਗ ਦੀਆਂ ਟੋਪੀਆਂ। ਦੂਸਰੇ ਪੁਲਿਸ ਵਾਲੇ ਜਿਹੜੇ ਅਫਸਰ ਸਾਹਿਬਾਨ ਹੁੰਦੇ ਹੈਗੇ, ਜਿਨ੍ਹਾਂ ਦੇ ਆਪਣੇ ਪੰਜਾਬ ਦੇ ਵਿੱਚ ਖਾਕੀ ਵਰਦੀ ਪਾਈ ਹੁੰਦੀ ਆ, ਤੇ ਉਹਨਾਂ ਦੇ ਵੀ ਇਸੇ ਤਰ੍ਹਾਂ ਦੀਆਂ ਟੋਪੀਆਂ ਲਾਈਆਂ ਹੁੰਦੀਆਂ, ਲਾਲ ਟੋਪੀਆਂ। ਤੇ ਇਹ ਜੀ ਕੇਂਦਰ ਸ਼ਾਸਿਤ ਪ੍ਰਦੇਸ਼ ਹੋਣ ਕਰਕੇ ਨਾ ਇੱਥੇ ਮਹਿੰਗਾਈ ਥੋੜ੍ਹੀ ਘੱਟ ਹੈ, ਮਹਿੰਗਾਈ ਟੈਕਸ ਵੀ ਘੱਟ ਪੈਂਦਾ, ਤੇ ਜਿਹਦਾ ਕਰਕੇ ਮਹਿੰਗਾਈ ਵੀ ਭਾਈ ਘੱਟ ਹੈਗੀ। ਜਿੱਦੇ ਦੇ ਆਪਾਂ ਜੀ ਆਹ ਇਲਾਕੇ ਦੇ ਵਿੱਚ ਆਏ ਆ ਨਾ, ਸਾਊਥ ਵਾਲੇ ਇਲਾਕੇ ਦੇ ਵਿੱਚ, ਉਦੋਂ ਦਾ ਆਪਾਂ ਸੂਰਜ ਨਹੀਂ ਦੇਖਿਆ ਹੈਗਾ। ਮੌਸਮ ਅੱਜ ਉਨੱਤੀ ਡਿਗਰੀ ਹੈਗਾ, ਕੱਲ੍ਹ ਸਾਰਾ ਦਿਨ ਮੀਂਹ ਪਈ ਗਿਆ ਜੀ ਹਲਕਾ ਹਲਕਾ, ਤੇ ਅੱਜ ਮੀਂਹ ਬਿਲਕੁਲ ਨਹੀਂ ਹੈਗਾ ਤੇ ਸੂਰਜ ਵੀ ਨਹੀਂ ਨਿਕਲਿਆ, ਤੇ ਪਰ ਗਰਮੀ ਸਾਈਕਲ ਚਲਾਉਂਦਿਆਂ ਨੂੰ ਫੇਰ ਵੀ ਜਿਹੜੀ ਲੱਗਦੀ ਹੈਗੀ। ਗੁੰਮ ਜਾ ਹੋਇਆ ਪਿਆ, ਗੁੰਮ ਜਾ।
ਓ ਵਾਹ ਜੀ ਵਾਹ। ਹੈਲੋ ਸਰ,
देख के ही देखा मैंने। खाने पीने की व्यवस्था हो गई क्या?
क्या नाम है जी? हाँ जी हाँ जी, हो गई हो गई।
पानी चाहिए? पानी है। हाँ,
पीना पानी? पानी, हाँ पानी दे दो जी, शुक्रिया।
फिल्टर पानी है। पियो आप भाई।
क्या नाम है जी?
मैं शिवा मेरा नाम।
शिवा। शिवा।
वो मैं साइकिल के
ਰਸਤੇ 'ਚ ਜਾਈ ਜਾਂਦੇ ਸੀਗੇ ਜੀ।
बस,
ਸ਼ੁਕਰੀਆ ਸਰ, ਬਹੁਤ ਬਹੁਤ ਧੰਨਵਾਦ।
बहुत धन्यवाद। ठीक है भाई।
ठीक है जी। नहीं नहीं, शुक्रिया जी, मेहरबानी। अन्ना कितने का है? फिफ्टी का एक। ਠੀਕ ਹੈ ਜੀ, ਪੰਜਾਹ ਰੁਪਈਆਂ ਦਾ ਦੋ ਦੇ ਦੇ ਦੋ।
ரெண்டு வேணும், ரெண்டு வேணுமா?
ਹਾਂਜੀ ਹਾਂਜੀ, ਦੋ ਪੈਕੇਟ।
ரெண்டு பாக்கெட்.
ਹਾਂਜੀ ਹਾਂਜੀ। ਅੱਜ ਸ਼ਹਿਰ ਚੋਂ ਨਿਕਲਦੇ ਨਿਕਲਦੇ ਬੜਾ ਟਾਈਮ ਲੱਗ ਗਿਆ ਬਾਈ। ਪਹਿਲਾਂ ਨਿਸ਼ੂ ਬਾਈ ਕਹਿੰਦਾ ਮੈਂ ਆਪਣੇ ਮੈਕ ਠੀਕ ਕਰਾਉਣੇ ਆ, ਉੱਥੇ ਦੁਕਾਨ ਤੇ ਲਗਭਗ ਤਿੰਨ ਚਾਰ ਘੰਟੇ ਲੱਗ ਗਏ ਆਰਾਮ ਨਾਲ, ਉੱਥੇ ਬੜਾ ਟਾਈਮ ਲੱਗਿਆ। ਤੇ ਬਾਅਦ ਚ ਆਪਾਂ ਜਦੋਂ ਸ਼ਹਿਰ ਚੋਂ ਨਿਕਲੇ ਆਏ ਸੀਗੇ, ਬਾਹਰ ਆ ਗਏ ਸੀਗੇ ਦਸ ਬਾਰਾਂ ਕਿਲੋਮੀਟਰ, ਤੇ ਆ ਕੇ ਇੱਥੇ ਹੁਣੇ ਅਨਾਨਾਸ ਵਾਲੇ ਕੋਲੇ ਖੜੇ ਸੀਗੇ। ਦੁਕਾਨ ਵਾਲੇ ਦਾ ਭਾਈ ਪਿੱਛੇ ਫੋਨ ਆ ਗਿਆ, ਕਹਿੰਦਾ ਤੁਸੀਂ ਪਾਵਰ ਬੈਂਕ ਭੁੱਲ ਗਏ। ਸੰਦੀਪ ਉਹਦਾ ਪਾਵਰ ਬੈਂਕ ਸੀਗਾ ਜੀ। ਫਿਰ ਉਹ ਜਿਹੜੇ ਆਪਣੇ ਮੋਟਰਸਾਈਕਲਾਂ ਤੇ ਸਵਾਰੀਆਂ ਢੋਂਦੇ ਆ ਹਨਾ ਜੀ, ਨਿਸ਼ੂ ਬਾਈ ਨੇ ਆਨਲਾਈਨ ਭਾਈ ਉਹਨਾਂ ਨੂੰ ਕਿਹਾ, ਫਿਰ ਉਹ ਦੁਬਾਰਾ ਆਏ, ਲਗਭਗ ਘੰਟਾ ਡੇਢ ਘੰਟਾ ਉੱਥੇ ਬੈਠੇ ਰਹੇ। ਹੁਣ ਹੁਣ ਚੱਲੇ ਆਂਗੇ। ਤੇ ਅੱਜ ਦਾ ਦਿਨ ਜਿਹੜਾ ਮੇਰੇ ਹਿਸਾਬ ਨਾਲ ਇਦਾਂ ਹੀ ਲੰਘ ਚੱਲਿਆ। ਚਲੋ ਬਾਬਾ ਭਲੀ ਕਰੇ ਜੀ। ਵੀਹ ਕੁ ਕਿਲੋਮੀਟਰ ਸਫ਼ਰ ਕਰਕੇ ਆਪਾਂ ਇੱਧਰਲੇ ਪਾਸੇ ਇੱਕ ਦੁਕਾਨ ਆਈ ਆ ਭਾਈ, ਉੱਥੇ ਰੁਕੇ ਆਂਗੇ। ਸਮਝ ਤਾਂ ਆਉਂਦੀ ਨਹੀਂ ਤਾਂ ਕੀ ਲਿਖਿਆ, ਕਾਹਦੇ ਵਾਲੀ ਦੁਕਾਨ ਆ। ਬਸ ਦੁਕਾਨ ਦੇ ਸਿੱਧੀਆਂ ਅੱਖਾਂ ਅੰਦਰ ਵਾੜਨੀਆਂ ਪੈਂਦੀਆਂ ਵੀ ਭਾਈ ਦੁਕਾਨ ਤੇ ਸਮਾਨ ਕੀ ਪਿਆਗਾ, ਵੀ ਚਾਹ ਵਾਲਾ ਪਤੀਲਾ ਹੈਗਾ ਕਿ ਹੈ ਨਹੀਂਗਾ। ਤੇ ਜਿਵੇਂ ਫਿਰ ਚਾਹ ਵਾਲਾ ਪਤੀਲਾ ਦਿਖਿਆ ਤੇ ਨਾਲ ਦੀ ਨਾਲ ਸਾਈਕਲ ਜਿਹੜੇ ਆਪਾਂ ਦੁਕਾਨ ਦੇ ਮੂਹਰੇ ਖੜੇ ਕਰਤੇ। ਚਾਹ ਦਾ ਕੱਪ ਆਪਣੇ ਹੱਥਾਂ 'ਚ ਆ ਜੀ, ਪਰ ਹੈਗਾ ਆਥਣ ਵੇਲੇ ਹੀ ਆ, ਆਥਣ ਵੇਲੇ ਦੀ ਕਵੇਲੇ ਟਾਈਮ ਦੀ ਚਾਹ ਗਈ ਭਾਈ ਇਹ ਆਪਣੀ। ਬਸ ਪੀ ਲਈਏ ਜੀ, ਤੇ ਕੁਛ ਵੀ ਹੋ ਜੇ ਹਨਾ, ਦਸ ਵੀਹ ਕਿਲੋਮੀਟਰ ਤਾਂ ਹੋਰ ਚੱਲਾਂਗੇ। ਅੱਜ ਤੋਂ ਬਾਅਦ ਉਹ ਆਪਣੇ ਰਾਤ ਨੂੰ ਪਾਉਣ ਵਾਲੇ ਝੁੱਗੇ ਜੇ ਪਾ ਲਾਂਗੇ। ਅੱਜ ਥੋੜ੍ਹਾ ਲੇਟ ਹੋ ਗਏ, ਨਿਸ਼ੂ ਹਜੇ ਥੋੜ੍ਹਾ ਪਿੱਛੇ ਆਈ ਜਾਂਦਾ, ਉਹਨਾਂ ਉਹਨੂੰ ਵੀ ਉਡੀਕਦੇ ਆ ਇੱਥੇ ਖੜ੍ਹ ਕੇ।
ਇੱਕ ਬੈਗ ਜੀ ਆਪਣੇ ਸਾਈਕਲ ਦੇ ਮਗਰ ਟੰਗਿਆ ਹੋਇਆਗਾ ਤੇ ਇੱਕ ਬੈਗ ਹੈਗਾ ਜਿਹੜਾ ਅੱਠ ਦਸ ਕਿਲੋ ਦਾ, ਉਹ ਆਹ ਆਪਣੇ ਮੋਢਿਆਂ ਦੇ ਵਿੱਚ ਹੈਗਾ। ਤੇ ਇਹ ਭਾਈ ਕਿਉਂ ਟੰਗਿਆ ਆਪਾਂ? ਕਿਉਂਕਿ ਜਿਹੜੇ ਆਪਣੇ ਸਾਈਕਲ ਦੇ ਆਸੇ-ਪਾਸੇ ਬੈਗ ਨਹੀਂ ਲੱਗਦੇ ਹੁੰਦੇ, ਦੋਨੇ ਸਾਈਡ ਬੈਗ ਲੱਗ ਜਾਂਦੇ ਆ। ਆਪਣੇ ਪਹਿਲਾਂ ਵਾਲੇ ਦੇਸੀ ਸਾਈਕਲਾਂ ਦੇ ਤਾਂ ਸੀਗੇ, ਇਹਨਾਂ ਵਾਲੇ ਦੇ ਨਹੀਂ ਹੈਗੇ। ਤੇ ਉਹ ਆਪਾਂ ਚੇਨਈ ਤੋਂ ਵੀ ਲੱਭੇ, ਕੋਸ਼ਿਸ਼ ਕਰੀ ਹਨਾ, ਦੋ ਚਾਰ ਦੁਕਾਨਾਂ ਤੋਂ ਪੁੱਛੇ, ਆਨਲਾਈਨ ਵੀ ਹੱਥ ਪੱਲਾ ਮਾਰਿਆ ਵੀ ਕੀ ਆ ਮਿਲ ਜਾਣ, ਪਰ ਉਹ ਮਿਲੇ ਨਹੀਂ ਹੈਗੇ। ਜੇ ਆਉਂਦੇ ਆ ਤਾਂ ਕਿਸੇ ਪਾਸੋਂ ਮਿਲਦੇ ਆ ਤਾਂ ਬੇਕਾਰ ਜੇ ਪੱਚੀ ਸੌ ਰੁਪਏ ਦੇ, ਤੇ ਉਹ ਵੀ ਐ ਨਹੀਂ ਪਤਾ ਤਿੰਨ ਚਾਰ ਦਿਨਾਂ ਬਾਅਦ ਕਹਿੰਦੇ ਸੀਗੇ। ਤੇ ਫਿਰ ਆਪਾਂ ਬਾਹਲਾ ਕੋਈ ਐਡਾ ਚੱਕਰ ਨਹੀਂ ਮੰਨਦੇ, ਬਾਹਲੀ ਸਹੂਲਤ ਨਹੀਂ ਭਾਲਦੇ ਆਪਾਂ, ਫਿਰ ਐਂ ਟੰਗ ਲਿਆ ਇਹਨੂੰ ਮੋਢਿਆਂ ਦੇ ਵਿੱਚ। ਜੇ ਐਂ ਵੀ ਕੋਈ ਹੋਰ ਉੱਨੀ ਇੱਕੀ ਹੋਊਗੀ ਤਾਂ ਨਹੀਂ ਪਤਾ ਸਮਾਨ ਜਿਹਾ ਕੱਢ ਕੇ ਗੱਟੇ 'ਚ ਪਾ ਲਗੇ ਤੇ ਬੰਨ ਕੇ ਮੂਹਰੇ ਸੇਬੇ ਨਾਲ ਮੂੰਹ ਤੇ ਮਗਰ ਬੰਨ ਲਾਂਗੇ, ਫਿਰ ਦੇਖੀ ਜਾਊ। ਤੇ ਐਡਾ ਕੋਈ ਐਂ ਚੱਕਰ ਨਹੀਂ ਹੈਗਾ, ਚੱਲਣ ਦੇ ਜਿਵੇਂ ਕੰਮ ਚੱਲਦਾ ਜੀ। ਪਾਂਡੀਚੇਰੀ ਸ਼ਹਿਰ ਤੋਂ ਜੀ ਲਗਭਗ ਆਪਾਂ ਚਾਲੀ ਕਿਲੋਮੀਟਰ ਅੱਗੇ ਆ ਗਏ ਹਾਂ। ਤੇ ਰਹਿਣ ਟਿਕਾਣਾ ਹਜੇ ਆਪਣਾ ਅੱਜ ਕੋਈ ਨਹੀਂ ਪਤਾ ਭਾਈ, ਜਿੱਥੇ ਜੇ ਲੋਟ ਲੱਗਿਆ ਉੱਥੇ ਜੇ ਟੇਢੇ ਹੋ ਜਾਂਗੇ। ਕੋਈ ਪੈਟਰੋਲ ਪੰਪ ਆਇਆ ਜਾਂ ਕੋਈ ਹੋਰ ਨਾ ਸ਼ੈੱਡ should ਪਿਆ ਹੋਇਆ ਦੁਕਾਨ ਮੂਹਰੇ ਤਾਂ ਉੱਥੇ ਰਹਿ ਲਾਂਗੇ। ਤੇ ਪਰ ਆਹ ਸ਼ਹਿਰ ਆਪਾਂ ਇੱਕ ਹੋਰ ਆਇਆ ਸੀਗਾ, ਇਹ ਟੱਪ ਚੱਲੇ ਤੇ ਗਾਂਹ ਪਤਾ ਨਹੀਂ ਭਾਈ ਕਿਹੜਾ ਸ਼ਹਿਰ ਤੇ ਕਿਹੜਾ ਪਿੰਡ ਆਊਗਾ ਤੇ ਉੱਥੇ ਰਹਿਣ ਦਾ ਬੰਦੋਬਸਤ ਬਣੂਗਾ ਕਿ ਨਹੀਂ। ਹਜੇ ਕਹਿੰਦੇ ਹੋਰ ਦਸ ਵੀਹ ਕਿਲੋਮੀਟਰ ਹੋਰ ਅੱਗੇ ਜਾਣਾਗਾ। ਇਹ ਕੱਲ੍ਹ ਜੀ ਇੱਕ ਵਾਰੀ ਆਪਾਂ ਜਿਹੜਾ ਤਾਮਿਲਨਾਡੂ ਸਟੇਟ ਦੇ ਵਿੱਚੋਂ ਬਾਹਰ ਹੋ ਗਏ ਸੀਗੇ, ਵਿੱਚ ਉਹ ਕੇਂਦਰ ਸ਼ਾਸਤ ਪ੍ਰਦੇਸ਼ ਆ ਗਿਆ ਸੀਗਾ, ਜਿਹਨੂੰ ਅੰਗਰੇਜ਼ੀ ਦੇ ਵਿੱਚ ਭਾਈ ਜੋ ਵੀ ਕੁਝ ਕਹਿੰਦੇ ਆ ਨਾ, ਆ ਸਕਰੀਨ ਤੇ ਤੁਸੀਂ ਸਾਹਮਣੇ ਦੇਖੀ ਜਾਂਦੇ ਹੋਗੇ। ਤੇ ਹੁਣ ਆਪਾਂ ਦੁਬਾਰਾ ਫੇਰ ਉਹ ਸ਼ਹਿਰ ਲੰਘ ਕੇ ਤਾਮਿਲਨਾਡੂ ਰਾਜ ਦੇ ਵਿੱਚ ਫੇਰ ਫਿਰਦੇ ਆਂਗੇ। ਆਲੇ ਦੁਆਲੇ ਥੋੜਾ ਜਿਹਾ ਦੂਰ ਪੀਪਣੀਆਂ ਬਾਜੇ ਆ ਸ਼ਹਿਰ ਦੇ ਵਿੱਚ ਵੀ ਜਿਹੜੇ ਵੱਜੀ ਜਾਂਦੇ ਆ, ਤੇ ਉਹਨਾਂ ਪੀਪਣੀਆਂ ਬਾਜੇ ਵੱਜਦਿਆਂ ਤੋਂ ਭਾਈ ਯਾਦ ਆ ਗਿਆ ਜਿਹੜਾ ਆਪਾਂ ਕੱਲ ਪ੍ਰੋਗਰਾਮ ਦੇਖਿਆ ਸੀਗਾ, ਠੀਕ ਆ ਜੀ। ਤੇ ਉਹ ਪ੍ਰੋਗਰਾਮ ਨਾ ਆਪਾਂ ਪਹਿਲਾਂ ਉਹਨਾਂ ਨਾਲ ਗੱਲਬਾਤ ਕਰੀ ਸੀ, ਉਹਨਾਂ ਤੋਂ ਪੁੱਛਿਆ ਸੀਗਾ ਵੀ ਇਹ ਭਾਈ ਕੀ ਪ੍ਰੋਗਰਾਮ ਹੈ। ਤੇ ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਪਤਾ ਲੱਗਿਆ ਸੀਗਾ ਵੀ ਜਿਹੜਾ ਉਹ ਬੱਚੇ ਦੇ ਜਨਮ ਦਿਨ ਤੇ ਜਿਹੜਾ ਉਹ ਪ੍ਰੋਗਰਾਮ ਕਰਦੇ ਹੈਗੇ, ਠੀਕ ਹੈ ਜੀ। ਉਹ ਆਪਾਂ ਪੁੱਛ ਗਿੱਛ ਕਰਕੇ ਫਿਰ ਵੀਡੀਓ ਬਣਾਈ ਸੀ, ਫਿਰ ਹੀ ਬੋਲਿਆ ਸੀਗਾ ਵੀ ਭਾਈ ਇਹ ਬੱਚੇ ਦੇ ਪੈਦਾ ਹੋਣ ਤੇ ਹਨਾ ਤੇ ਇਹ ਜਿਹੜਾ ਰਸਮ ਰਿਵਾਜਾਂ ਕਰਦੇ ਹੈਗੇ। Hello, bye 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 bye.
ਸਮਾਂ ਜਿਹੜਾ ਸਾਢੇ ਛੇ ਹੋ ਗਿਆ ਜੀ, ਤੇ ਆ ਜਿਹੜੀ ਕੱਲੀ ਕੈਰੀ ਸੜਕ ਹੈ, ਹੁਣ ਭਾਈ ਆਪਾਂ ਇਹਦੇ ਤੋਂ ਵੱਡੀ ਸੜਕ ਤੇ ਇਧਰਲੇ ਪਾਸੇ, ਹਰਪਾਲ ਮਾੜਾ ਜਿਹਾ ਬਾਈ ਕਰੀ ਇਧਰਲੇ ਪਾਸੇ ਕੈਮਰਾ, ਆ ਇਧਰਲੇ ਪਾਸੇ ਆਹ ਵੱਡੀ ਸੜਕ ਜਾਂਦੀ ਹੈਗੀ, ਇਹਦੇ ਤੇ ਜਾਣ ਲੱਗਿਆ ਹੁਣ ਆਪਾਂ। ਇਹ ਹੈਗਾ ਨੈਸ਼ਨਲ ਹਾਈਵੇ ਐਨ ਐਚ ਬੱਤੀ, ਬੱਤੀ ਨੰਬਰ ਸੜਕ ਹੈਗੀ, ਇਹਦੇ ਤੇ ਜਾਂਦੇ ਆ। ਤੇ ਰਹਿਣ ਦਾ ਹਜੇ ਕੋਈ ਆਪਣਾ ਬੰਦੋਬਸਤ ਭਾਈ ਟਿਕਾਣਾ ਕੋਈ ਲੱਭਿਆ ਨਹੀਂਗਾ। ਗਾਂਹ ਜਾ ਕੇ ਦੇਖਦੇ ਆ, ਜੇ ਕੋਈ ਪੈਟਰੋਲ ਪੰਪ ਆ ਗਿਆ ਹਨਾ ਤਾਂ ਉੱਥੇ ਪੈ ਜਾਂਗੇ, ਜਾਂ ਕੋਈ ਹੋਰ ਦੁਕਾਨ ਦਕੂਨ ਮੂਹਰੇ ਸ਼ੈੱਡ ਲੱਗਿਆ ਹੋਇਆ ਤਾਂ ਉੱਥੇ ਪੈ ਜਾਂਗੇ। ਰਾਤ ਹੋਈ ਹੋਈ ਹੈ ਜੀ, ਆਪਣਾ ਝੁੱਗਾ ਜਿਹਾ ਰਾਤ ਵਾਲਾ ਪਾਇਆ ਨਹੀਂਗਾ, ਤੇ ਆਪਣੇ ਨਾ ਬੈਗਾਂ ਦੇ ਵਿੱਚ ਪਤਾ ਨਹੀਂ ਕਿੱਥੇ ਜੇ ਪਿਆਗਾ ਹਜੇ, ਕਿਉਂਕਿ ਤੁਹਾਨੂੰ ਪਤਾ ਹੀ ਆਪਾਂ ਮਹੀਨੇ ਡੇਢ ਮਹੀਨੇ ਬਾਅਦ ਜਿਹੜਾ ਸਾਈਕਲ ਚਲਾਉਣ ਲੱਗੇ ਆਂਗੇ ਹਨਾ, ਪਹਿਲਾਂ ਇਦਾਂ ਉੱਦਾਂ ਹੀ ਫਿਰਦੇ ਰਹੇ, ਤੇ ਉਹਦਾ ਕਰਕੇ ਉਹ ਵੱਡੇ ਬੈਗ ਦੇ ਵਿੱਚ ਪਿਆਗਾ। ਲੱਭਾਂਗੇ ਉਹਨੂੰ ਕੱਲ੍ਹ ਨੂੰ ਜ਼ਰੂਰ, ਕਿਉਂਕਿ ਆਪਣਾ ਕੋਈ ਪਤਾ ਨਹੀਂ ਕਿਹੜੇ ਵੇਲੇ ਰਾਤ ਨੂੰ ਸਾਈਕਲ ਚਲਾਉਣ ਲੱਗ ਜਾਂਦੇ ਆਂਗੇ। ਤੇ ਤੇ ਦੇਖੀ ਜਾਂਦੇ ਹਾਂ ਜੀ ਆਸਾ ਪਾਸਾ, ਫੇਰ ਤੁਰਦੇ ਹਾਂ ਥੋੜ੍ਹਾ ਜਿਹਾ ਅੱਗੇ ਨੂੰ, ਤੇ ਹਜੇ ਕੁਛ ਰੋਟੀ ਟੁੱਕ ਵੀ ਖਾਣਾ ਗਾ ਕਿਸੇ ਪਾਸੇ, ਦੇਖਦੇ ਹਾਂ ਕੋਈ ਢਾਬਾ ਢੁੱਬਾ ਤੇ ਉੱਥੇ ਖਾਣੇ ਪੀਣੇ ਆਗੇ ਫਿਰ। ਰਾਤ ਦਾ ਰਹਿਣ ਦਾ ਟਿਕਾਣਾ ਹਜੇ ਕੋਈ ਬਣਿਆ ਨਹੀਂ ਹੈਗਾ ਜੀ। ਤੇ ਚੱਲਦੇ ਚੱਲਦੇ ਭਾਈ ਇੱਧਰਲੇ ਪਾਸੇ ਇੱਕ ਢਾਬਾ ਆਇਆ ਹੈਗਾ, ਕੁਛ ਖਾ ਪੀ ਲੱਗੇ ਹਨਾ, ਸਫ਼ਰ ਤਾਂ ਚੱਲਦਾ ਹੀ ਰਹਿਣਾਗਾ। ਦੇਖਦੇ ਹਾਂ ਕਿੱਥੇ ਰਾਤ ਕੱਟਦੇ ਹਾਂ ਕਿੱਥੇ ਨਹੀਂ, ਕਿਹੜਾ ਕੁਛ ਖਾ ਪੀ ਲੱਗੇ ਇੱਥੋਂ। ਅੱਜ ਭਾਈ ਆਹ ਖਾ ਕੇ ਦੇਖਦੇ ਹਾਂ ਡੋਸਾ। ਡੋਸਾ ਹੀ ਆ ਨਾ ਨਿਸ਼ੂ?
Yes bro.
ਹਾਂ, ਖਾਧਾ ਆਪਾਂ ਤਿੰਨ ਚਾਰ ਵਾਰੀ ਪਹਿਲਾਂ ਵੀ ਆ, ਤੇ ਤੁਹਾਨੂੰ ਪਤਾ ਹੀ ਆ ਜਿਹੜਾ ਭਾਈ ਇਸ ਇਲਾਕੇ ਦਾ ਹਨਾ ਇਹ ਮਸ਼ਹੂਰ ਖਾਣ ਪੀਣਾ ਗਾ ਇਹ ਡੋਸਾ, ਤੇ ਨਾਲ ਹੁੰਦੀ ਹੈਗੀ ਸਾਂਭਰ ਦੀ ਚਟਨੀ, ਨਾਰੀਅਲ ਦੀ ਚਟਨੀ।
ਇੰਨਾ ਵੱਡਾ ਹੁੰਦਾ।
ਆ ਆ ਗਿਆ ਜੀ Sambar.
Okay, yes, okay, yes. Sambar, okay.
ਰੋਟੀ ਟੁੱਕ ਖਾ ਕੇ ਫੇਰ ਤੁਰ ਪਏ ਆ ਜੀ। ਪਤਾ ਨਹੀਂ ਭਾਈ ਇਹ ਕਿਹੜਾ ਪੁਲ ਆ, ਕਿਹੜਾ ਸ਼ਹਿਰ ਆ, ਕਿਹੜਾ ਪਿੰਡ ਹੈਗਾ, ਤੁਰੇ ਜਾਂਦੇ ਆ ਬਸ। ਭਾਲ ਚਾਂਗੇ ਕੋਈ ਠੀਕ ਜੀ ਥਾਂ ਮਿਲ ਜੇ ਜਿੱਥੇ ਆਪਾਂ ਟੈਂਟ ਟੁੰਟ ਲਾ ਸਕੀਏ ਨਾ, ਤੇ ਮਾੜਾ ਮੋਟਾ ਚਾਨਣ ਜਾ ਹੋਵੇ ਤੇ ਬਸ ਉੱਥੇ ਹੀ ਪੈ ਜਾਂਗੇ। ਹਜੇ ਤੱਕ ਪਰ ਆਪਾਂ ਨੂੰ ਉੱਦਾਂ ਦੀ ਕੋਈ ਥਾਂ ਮਿਲੀ ਨਹੀਂ। ਜਦੋਂ ਆਹ ਪੁਲ ਲੰਘ ਕੇ ਥੱਲੇ ਹੁੰਦੇ ਆ ਤਾਂ ਉਸ ਤੋਂ ਬਾਅਦ ਤਾਂ ਉਸ ਤੋਂ ਬਾਅਦ ਜੰਗਲ ਜਿਹਾ ਆ ਜਾਂਦੇ ਆ, ਦਰਖਤ ਦਰੁਖਤ ਜੇ। ਚੱਲ ਇੰਨਾ ਸ਼ੁਕਰ ਆ ਵੀ ਆ ਜਿਹੜੀਆਂ ਸੜਕ ਇਹ ਵੱਡੀ ਆ, ਲਾਈਟਾਂ ਲੂਟਾਂ ਲੱਗੀਆਂ ਹੋਈਆਂ ਨੇ ਵਧੀਆ, ਪਾਸੇ ਪਾਸੇ ਇਹਦੇ ਤੁਰੇ ਜਾਂਦੇ ਆ। ਗਾਂਹ ਦੇਖਦੇ ਆ ਜੀ, ਬਸ ਦੋ ਚਾਰ ਕਿਲੋਮੀਟਰ ਹੀ ਹੋਰ ਜਾਵਾਂਗੇ, ਫਿਰ ਲਾਉਣੇ ਆ ਡੇਰੇ ਕਿਸੇ ਪਾਸੇ।
We are married, we are married.
ਚੱਲਦੇ ਚੱਲਦੇ ਜੀ ਲੱਭ ਹੀ ਗਈ ਸੌਣ ਵਾਸਤੇ ਥਾਂ। ਆਹ ਭਾਈ ਦੁਕਾਨਾਂ ਨੇ, ਦੁਕਾਨਾਂ ਦੇ ਮੂਹਰੇ ਪਿਆ ਹੋਇਆ ਸ਼ੈੱਡ। ਮੀਂਹ ਕਣੀ ਤੋਂ ਬਚੇ ਰਹਾਂਗੇ ਤੇ ਹਵਾ ਵੀ ਅੱਜ ਵਧੀਆ ਠੰਡੀ ਚੱਲੀ ਜਾਂਦੀ ਹੈਗੀ। ਤੁਹਾਨੂੰ ਪਤਾ ਹੀ ਹੈ ਜੀ ਇੱਥੇ ਜਿਹੜੀ ਗਰਮੀ ਹੈਗੀ ਭਾਈ, ਆਪਣੇ ਕਣੀ ਤਾਂ ਠੰਡ ਲੱਗਦੀ ਹੈ ਰਾਤ ਨੂੰ, ਠੰਡ ਜੀ ਹੋ ਗਈ, ਮੌਸਮ ਦਾ ਫਰਕ ਪੈ ਗਿਆ, ਪਰ ਇੱਧਰ ਕੋਈ ਫਰਕ ਨਹੀਂ ਹੈਗਾ ਜੀ ਅਜੇ। ਇੱਧਰ ਤਾਂ ਗਰਮੀ ਲੱਗਦੀ ਹੈ, ਜਿਵੇਂ ਉਹ ਦੇਖੋ ਬਾਈ ਬਿਨਾਂ ਕੁੜਤੇ ਤੋਂ ਫਿਰਦਾ ਗਾ, ਤੇ ਗਰਮੀ ਹੈ ਜੀ ਇੱਧਰ, ਤੇ ਹਵਾ ਵਧੀਆ ਚੱਲੀ ਜਾਂਦੀ ਹੈ। ਤੇ ਅੱਜ ਦੀ ਰਾਤ ਆਪਾਂ ਇੱਥੇ ਕੱਟਾਂਗੇ। ਸਾਈਕਲ ਆਪਣੇ ਤਿੰਨ ਉਧਰ ਲੱਗ ਗਏ, ਇੱਕ ਖੜਾ ਗਾ, ਇਹਨੂੰ ਵੀ ਭਾਈ ਉੱਥੇ ਹੀ ਲਾਵਾਂਗੇ, ਨਾਲੇ ਇਹ ਵੀ ਮੀਂਹ ਕਣੀ ਤੋਂ ਬਚ ਜਾਣਗੇ ਤੇ ਨਾਲੇ ਜਿਹੜੇ ਆਪਾਂ ਵੀ ਮੀਂਹ ਕਣੀ ਤੋਂ ਬਚ ਜਾਂਗੇ। ਹੁਣ ਕੰਮ ਆਪਣਾ ਜੀ, ਆਪਾਂ ਇੱਥੇ ਬਸ ਆਪਣਾ ਬੈੱਡ ਤਿਆਰ ਕਰਨਾ ਭਾਈ, ਬੈੱਡ ਲਾਉਣਾ ਹੈ ਬਸ। ਲੱਗ ਗਿਆ ਭਾਈ ਆਪਣਾ ਬੈੱਡ ਤੇ ਮੈਟ ਵਿਛਾ ਲਿਆ ਜਿਹੜੇ ਆਪਾਂ ਹੈਗੇ ਹੈਗੇ, ਤੇ ਇੱਥੇ ਹੀ ਪਾਵਾਂਗੇ। ਅੱਜ ਦਾ ਟਿਕਾਣਾ ਆਪਣਾ ਇੱਥੇ ਹੀ ਹੈ, ਬਹੁਤ ਵਧੀਆ ਟਿਕਾਣਾ ਗਾ ਜੀ। ਜੇ ਮੀਂਹ ਕਣੀ ਆਇਆ ਤਾਂ ਆਹ ਇੱਧਰ ਸ਼ੈੱਡ ਹੈਗੇ ਹੈਗੇ ਨਾ ਜਿਹੜੇ ਤੁਹਾਨੂੰ ਪਹਿਲਾਂ ਦਿਖਾਈ ਹੈਗੇ, ਵਧੀਆ ਠੰਡੀ ਹਵਾ ਚੱਲੀ ਜਾਂਦੀ ਹੈ। ਤੇ ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵਧਦੀ ਹੈਗੀ। ਸਮਾਪਤੀ ਕਰਨ ਤੋਂ ਪਹਿਲਾਂ ਜੀ ਇੱਕ ਆਹ ਮੋਗੇ ਕੋਲੇ ਪਿੰਡ ਹੈਗਾ ਜੀ ਕੋਟ ਈਸੇ ਖਾਂ, ਤੇ ਉੱਥੋਂ ਦਾ ਇਹ ਪਰਿਵਾਰ ਹੈਗਾ ਵਿਰਕ ਪਰਿਵਾਰ, ਜਿਹੜਾ ਸਾਰਾ ਪਰਿਵਾਰ ਭਾਈ ਆਪਣੇ ਵੀਡੀਓ ਦੇਖਦਾ ਗਾ, ਆਪਣੇ ਨਾਲ ਜੁੜਿਆ ਹੋਇਆ ਗਾ, ਤੇ ਬਹੁਤ ਹੀ ਵਧੀਆ ਜੀ, ਬਹੁਤ ਧੰਨਵਾਦ, ਚੜ੍ਹਦੀ ਕਲਾ 'ਚ ਰਹਿਣ। ਇੰਨੇ ਨਾਲ ਹੀ ਵੀਡੀਓ ਸਮਾਪਤੀ ਕਰਦੇ ਹਾਂ ਜੀ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਸਫ਼ਰ ਦੇ ਨਾਲ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।